ਇੱਥੇ ਆ ਕੇ ਸ਼ਰਧਾਂਜਲੀ ਦੇਣਾ ਨਾ ਸਿਰਫ ਮੇਰੇ ਲਈ, ਮੇਰੇ ਕਰਨਾਟਕ ਦੇ ਅੱਠ ਕਰੋੜ ਲੋਕਾਂ ਲਈ ਮਾਣ ਵਾਲੀ ਗੱਲ ਹੈ।
ਤੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਪੜ੍ਹਿਆ ਸੀ, ਛੋਟੀਆਂ ਜਿੰਦਾਂ ਦੇ ਵੱਡੇ ਕਾਰਨਾਮੇ ਜਾਣਿਆ ਸੀ, ਤਾਂ ਉਸ ਵਕਤ ਮਨ ਦੇ ਵਿੱਚ ਖਿਆਲਾਤ ਕੀ ਆਇਆ ਸੀ?
ਅਜਿਹੇ ਬਹਾਦਰ, ਅਜਿਹੇ ਵੀਰਤਾ, ਅਜਿਹੇ ਸਾਹਸਪਨ ਕਰਨ ਵਾਲੇ ਬੱਚੇ, ਆਪਣੀ ਤਿਆਗ, ਆਪਣੀ ਜਾਨ ਦੇਣਾ, ਉਹ ਵੀ ਧਰਮ ਨੂੰ ਪਰਿਵਰਤਨ ਕਰਨ ਦੇ ਵਿਰੋਧ ਵਿੱਚ, ਕਿੱਥੇ ਵੀ ਨਹੀਂ ਮਿਲੇਗੀ ਇਤਿਹਾਸ ਦੇ ਵਿੱਚ।
ਮਹਿਸੂਸ ਕਰਦੇ ਹੋ ਉਹਨਾਂ ਚੀਜ਼ਾਂ ਨੂੰ, ਕਿਸ ਤਰੀਕੇ ਦਾ ਮਾਹੌਲ ਹੋਏਗਾ?
ਮੈਂ ਮਹਿਸੂਸ ਇਹ ਵੀ ਕਰਦਾ ਹੈ, ਮਾਤਾ ਗੁਜਰੀ ਬਾਰੇ ਸੋਚ ਕੇ ਇੰਨੀ ਇੰਨੀ ਠੰਡ ਵਿੱਚ ਵੀ, ਇੰਨੀ ਠੰਡ ਵਿੱਚ ਵੀ ਬੱਚੇ ਨੂੰ ਹੌਸਲਾ ਦੇਣਾ, ਉਹਨਾਂ ਨੂੰ ਜ਼ੁਲਮ ਦੇ ਖਿਲਾਫ ਲੜਨ ਦੀ ਤਾਕਤ ਦੇਣਾ, ਕਿਤੇ ਕੋਈ ਮਾਤਾ ਇੱਥੇ ਨਹੀਂ ਮਿਲ ਸਕਦੀ ਤੁਹਾਨੂੰ।
ਤੁਹਾਡੇ ਮਨ ਤੇ ਨਹੀਂ ਕਦੇ ਅਸਰ ਹੋਇਆ, ਜਿਸ ਜਿਸ ਤਰੀਕੇ ਦੇ ਨਾਲ ਤੁਸੀਂ ਫੀਲ ਕਰਦੇ ਹੋ, ਅਹਿਸਾਸ ਨਹੀਂ ਹੋਇਆ ਕਿ ਮੈਨੂੰ ਵੀ ਸਿੰਘ ਸਾਜ ਜਾਣਾ ਚਾਹੀਦਾ?
ਹਾਂ, ਸਿੱਖ ਸਾਜਨ ਦੀ ਮੈਂ ਸੋਚਿਆ, ਬਹੁਤ ਵਾਰ ਯਤਨ ਵੀ ਕੀਤੀ, ਪਰ ਇਤਨੀ ਆਸਾਨ ਨਹੀਂ ਮਹਾਰਾਜ। ਮੇਰੇ ਸਰ ਤੇ ਗੋੜਾ ਏਡਾ ਰਹੇਗੀ, ਮੇਰੇ ਸਰ ਤੇ ਇਹ ਸਿਧਾਂਤ ਰਹੇਗੀ ਕਿ ਭਾਈ ਸਭ ਨੂੰ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਲੋਕ ਟੁੱਟ ਰਹੇ ਨੇ ਗੁਰੂ ਗ੍ਰੰਥ ਸਾਹਿਬ ਤੋਂ ਮਹਾਰਾਜ। ਉਹਨਾਂ ਲੋਕਾਂ ਨੂੰ ਜਦ ਤੱਕ ਮੈਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੋੜਨ, ਮੈਂ ਤਾਂ ਲੜਦਾ ਰਵਾਂਗਾ। ਜੇ ਤੁਸੀਂ gurmukhi ਸਿੱਖੋਗੇ, ਇਸ gurmukhi ਸਿੱਖੋਗੇ, ਪੈਂਤੀ ਸਿੱਖੋਗੇ, ਤਾਂ ਹੀ ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹ ਸਕਦੇ ਹੈ। ਜੇ ਇਸ ਤੇ ਟੁੱਟੋਗੇ, gurmukhi ਤੋਂ ਟੁੱਟ ਜਾਓਗੇ, ਗੁਰੂ ਗ੍ਰੰਥ ਸਾਹਿਬ ਤੋਂ ਟੁੱਟ ਜਾਣਾ, ਫਿਰ ਗੁਰਦਾਸਪੁਰ, ਬਟਾਲਾ, ਤਰਨ ਤਾਰਨ ਦੇ ਹਾਲ ਹੋ ਜਾਣਾ।
ਦੁਨੀਆ ਦੀ ਸਭ ਤੋਂ ਮਹਿੰਗੀ ਤੇ ਪਾਕ ਪਵਿੱਤਰ ਧਰਤੀ ਸ੍ਰੀ fatehgarhsahib ਦੇ ਵਿੱਚ ਮੌਜੂਦ ਹਾਂ। ਸ਼ਹੀਦੀ ਦਿਹਾੜੇ ਚੱਲਦੇ ਪਏ ਨੇ ਤੇ ਅਜਿਹੇ ਦੇ ਵਿੱਚ gurmukhi ਦਾ ਪ੍ਰਚਾਰ ਕਰਨ ਵਾਸਤੇ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਰੇ ਨੌਜਵਾਨੀ ਦੇ ਵਿੱਚ ਅਵੇਅਰਨ ਵਾਸਤੇ ਪੰਡਤ ਧਰੇਵਨ ਰਾਓ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪੰਡਤ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸ਼ੁਕਰੀਆ ਮਹਾਰਾਜ, ਸਤਿ ਸ੍ਰੀ ਅਕਾਲ।
ਕਿਵੇਂ ਦੇਖਦੇ ਹੋ ਅੱਜ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਦੁਨੀਆ ਭਰ ਤੋਂ ਸਿੱਖ ਸੰਗਤਾਂ ਆਈਆਂ ਹੋਈਆਂ ਨੇ, ਨਤਮਸਤਕ ਹੋਇਆ ਜਾ ਰਿਹਾ, ਕਿਵੇਂ ਦੇਖਦੇ ਹੋ?
ਮਹਾਰਾਜ, ਇਹ ਸੱਚਾ ਸ਼ਰਧਾਂਜਲੀ ਹੈ। ਮੈਨੂੰ ਲੱਗਦਾ ਹੈ charsahibzaade ਦੀ ਯੋਗਦਾਨ, ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਵੀਰਤਾ, ਇਹਨਾਂ ਦੀ ਸਾਹਸ ਦੁਨੀਆ 'ਚ ਕੋਈ ਵੀ ਇਤਿਹਾਸ ਦੇ ਪੰਨੇ ਵਿੱਚ ਤੁਹਾਨੂੰ ਨਹੀਂ ਮਿਲੇਗੀ। ਮੈਂ ਸੋਚਿਆ ਇੱਥੇ ਆ ਕੇ ਸ਼ਰਧਾਂਜਲੀ ਦੇਣਾ ਨਾ ਸਿਰਫ ਮੇਰੇ ਲਈ, ਮੇਰੇ ਕਰਨਾਟਕ ਦੇ ਅੱਠ ਕਰੋੜ ਲੋਕਾਂ ਲਈ ਮਾਣ ਵਾਲੀ ਗੱਲ ਹੈ। ਕਰਨਾਟਕ ਤੋਂ ਆ ਕੇ ਚਾਰ ਸਾਹਿਬ ਸਾਹਿਬਜ਼ਾਦੇ ਬਾਰੇ ਪੜ੍ਹ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣਾ, ਮੈਨੂੰ ਲੱਗਦਾ ਹੈ ਇਤਿਹਾਸ ਦੇ ਇੱਕ ਇੱਕ ਉਦਾਹਰਣ ਹੈ ਕਿ ਕਰਨਾਟਕ ਦੇ ਲੋਕ ਵੀ ਉਸ ਸਿਧਾਂਤ ਨਾਲ ਜੁੜਨ। ਜੀ,
ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਪੜ੍ਹਿਆ ਸੀ, ਛੋਟੀਆਂ ਜਿੰਦਾਂ ਦੇ ਵੱਡੇ ਕਾਰਨਾਮੇ ਜਾਣਿਆ ਸੀ, ਤਾਂ ਉਸ ਵਕਤ ਮਨ ਦੇ ਵਿੱਚ ਖਿਆਲਾਤ ਕੀ ਆਇਆ ਸੀ?
ਮਨ ਦੇ ਵਿੱਚ ਇਹ ਮੈਂ ਸੋਚਿਆ ਸੀ ਕਿ ਇਹ ਇਹ ਅਜਿਹੇ ਬਹਾਦਰ, ਅਜਿਹੇ ਵੀਰਤਾ, ਅਜਿਹੇ ਸਾਹਸਪਨ ਕਰਨ ਵਾਲੇ ਬੱਚੇ ਆਪਣੀ ਤਿਆਗ, ਆਪਣੀ ਜਾਨ ਦੇਣਾ, ਉਹ ਵੀ ਧਰਮ ਨੂੰ ਪਰਿਵਰਤਨ ਕਰਨ ਦੇ ਵਿਰੋਧ ਵਿੱਚ, ਕਿੱਥੇ ਵੀ ਨਹੀਂ ਮਿਲੇਗੀ ਇਤਿਹਾਸ ਦੇ ਵਿੱਚ। ਮੈਂ ਸੋਚਿਆ ਇੰਨੀ ਬਹਾਦਰਪਨ ਸਿਰਫ ਤਾਂ ਸਿਰਫ ਉੱਥੇ ਹੀ ਹੋ ਸਕਦਾ ਪੰਜਾਬ ਦੇ ਵਿੱਚ। ਮੈਂ ਇਹ ਸੋਚਿਆ ਕਿ ਇਸ ਬਾਰੇ ਲਿਖਣਾ ਚਾਹੀਦਾ, ਦੁਨੀਆ ਨੂੰ ਸਮਝਾਉਣ ਦੀ ਲੋੜ ਹੈ, ਪਰ ਕਿੱਥੇ ਵੀ ਕਿਸੇ ਨੇ ਕੋਈ ਵੱਡੇ ਵੱਡੇ ਲੇਖਕ ਵੀ ਨਹੀਂ ਲਿਖਿਆ। ਵੱਡੇ ਵੱਡੇ ਤੁਸੀਂ ਗਿਆਨਪੀਠ ਪੁਰਸਕਾਰ ਜਿੱਤਣ ਵਾਲੇ ਦੀ ਕਿਤਾਬ ਕੱਢ ਕੇ ਦੇਖੋ, ਇੱਕ ਵੀ ਨਹੀਂ ਲਿਖਿਆ। ਕਹਿਣ ਦਾ ਭਾਵ ਹੈ charsahibzaade ਦੇ ਬਾਰੇ ਜਿੰਨੇ ਮਰਜ਼ੀ ਲਿਖੋ ਘੱਟ ਹੈ ਮਹਾਰਾਜ।
ਉਹ ਮਹਿਸੂਸ ਹੁੰਦਾ ਉਹ ਚੀਜ਼ਾਂ ਜਿਸ ਤਰੀਕੇ ਦੇ ਨਾਲ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਦੇ ਵਿੱਚ ਚੁਣ ਚਿਣ ਦਿੱਤਾ ਗਿਆ, ਅਨੇਕਾਂ ਤਸ਼ੱਦਦ ਦਿੱਤੇ ਗਏ, ਮਹਿਸੂਸ ਕਰਦੇ ਉਹਨਾਂ ਚੀਜ਼ਾਂ ਨੂੰ ਕਿਸ ਤਰੀਕੇ ਦਾ ਮਾਹੌਲ ਹੋਏਗਾ?
ਮਹਿਸੂਸ ਬਿਲਕੁਲ ਮਹਿਸੂਸ ਮੈਂ ਮਹਿਸੂਸ ਇਹ ਵੀ ਕਰਦਾ ਹੈ ਮਾਤਾ ਗੁਜਰੀ ਬਾਰੇ ਸੋਚ ਕੇ ਇੰਨੀ ਇੰਨੀ ਠੰਡ ਵਿੱਚ ਵੀ ਇੰਨੀ ਠੰਡ ਵਿੱਚ ਵੀ ਬੱਚੇ ਨੂੰ ਹੌਸਲਾ ਦੇਣਾ ਔਰ ਅਤੇ ਉਹਨਾਂ ਨੂੰ ਬਹਾਦੁਰੀ ਦੇਣਾ, ਉਹਨਾਂ ਨੂੰ ਜ਼ੁਲਮ ਦੇ ਖਿਲਾਫ ਲੜਨ ਦੀ ਤਾਕਤ ਦੇਣਾ, ਕਿਤੇ ਕੋਈ ਮਾਤਾ ਇੱਥੇ ਨਹੀਂ ਮਿਲ ਸਕਦੀ ਤੁਹਾਨੂੰ। ਮੈਂ ਸੋਚਿਆ ਕਿ ਇਸ ਇੰਨੀ ਇੰਨੀ ਸ਼ਰਧਾ, ਇੰਨੀ ਭਗਤੀ, ਇੰਨੀ ਸਾਹਸ ਉਸ ਬਾਬਾ ਨਾਨਕ ਦੀ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਮੈਂ ਸੋਚਿਆ ਕਿ ਇਹ ਪਰੰਪਰਾ ਹੈ, ਚਲਦੀ ਆਇਆ ਬਾਬਾ ਨਾਨਕ ਤੋਂ, ਮੈਨੂੰ ਲੱਗਦਾ ਹੈ ਇਹ ਚਲਦੀ ਰਹੇਗੀ।
ਬਹੁਤ ਸਾਰੇ ਲੋਕ ਹੈ ਜਦੋਂ ਇਤਿਹਾਸ ਨੂੰ ਸੁਣਦੇ ਆ ਕਿਤੇ ਨਾ ਕਿਤੇ ਭਾਵੁਕ ਹੋ ਜਾਂਦੇ ਤੇ ਉਸ ਤੋਂ ਬਾਅਦ ਮਨ ਤੇ ਅਸਰ ਵੀ ਹੋ ਜਾਂਦਾ, ਡੂੰਘਾ ਪ੍ਰਭਾਵ ਪੈਂਦਾ ਹੈ। ਤੁਹਾਡੇ ਮਨ ਤੇ ਨਹੀਂ ਕਦੇ ਅਸਰ ਹੋਇਆ ਜਿਸ ਜਿਸ ਤਰੀਕੇ ਦੇ ਨਾਲ ਤੁਸੀਂ ਫੀਲ ਕਰਦੇ ਹੋ, ਅਹਿਸਾਸ ਨਹੀਂ ਹੋਇਆ ਕਿ ਮੈਨੂੰ ਵੀ ਸਿੰਘ ਸਾਜ ਜਾਣਾ ਚਾਹੀਦਾ?
ਹਾਂ, ਸਿੱਖ ਸਾਜਣ ਦੀ ਮੈਂ ਸੋਚਿਆ, ਬਹੁਤ ਵਾਰ ਯਤਨ ਵੀ ਕੀਤੀ, ਪਰ ਇਤਨੀ ਆਸਾਨ ਨਹੀਂ ਮਹਾਰਾਜ। ਸਿੱਖ ਸਾਜਣਾ ਇਹ ਪਰਿਸ਼ਰਮਾ ਹੈ, ਕਠਿਨ ਪਰਿਸ਼ਰਮਾ ਕਰਨਾ ਪੈਂਦੀ, ਇਸੇ ਤਪੱਸਿਆ ਕਰਨਾ ਪੈਂਦੀ ਹੈ, ਇੰਨੀ ਆਸਾਨ ਨਹੀਂ ਮਿਲਦੀ ਹੈ। ਤੁਹਾਨੂੰ ਤਾਂ ਮਿਲ ਗਈ, ਵਿਰਾ ਵਿਰਾਸਤ ਵਿੱਚ ਮਿਲ ਗਿਆ ਤੁਹਾਨੂੰ, ਤੁਸੀਂ ਖੁਸ਼ਨਸੀਬ ਹੋ। ਮੈਨੂੰ ਕਿਵੇਂ ਮਿਲ ਸਕਦੀ ਵਿਰਾਸਤ ਦੇ ਵਿੱਚ? ਮੈਨੂੰ ਇਹ ਪਾਉਣ ਲਈ ਸਿੱਖ ਸਾਜ ਸਿੱਖ ਦੇ ਰੂਪ ਵਿੱਚ ਸਿੱਖੀ ਰੂਪ ਪਾਉਣ ਲਈ ਮੈਨੂੰ ਹੋਰ ਤਪੱਸਿਆ ਕਰਨਾ ਪਏਗੀ, ਹੋਰ ਅਰਦਾਸ ਕਰਨਾ ਹੋਏਗੀ, ਹੋਰ ਚੰਗੇ ਕੰਮ ਕਰਨਾ ਪਊਗਾ ਮੈਨੂੰ, ਜਨਹਿਤ ਦੀ, ਸਰਬੱਤ ਦਾ ਭਲਾਈ ਦੀ, ਤਾਂ ਫਿਰ ਜਾ ਕੇ ਮੈਨੂੰ ਉਸ ਸਿੱਖੀ ਸਰੂਪ ਸਿੱਖੀ ਸਰੂਪ ਮਿਲ ਸਕਦੀ ਹੈ। ਇੰਨੀ ਆਸਾਨ ਨਹੀਂ ਹੈ ਸਿੱਖੀ ਸਰੂਪ ਪਾਣਾ ਮਹਾਰਾਜ। ਮੈਂ ਬਹੁਤ ਕੋਸ਼ਿਸ਼ ਕੀਤੀ, ਮੇਰਾ ਪਤਨੀ ਤਾਂ ਰੋਜ਼ ਅਰਦਾਸ ਕਰਦੀ ਹੈ, ਰੋਜ਼ ਪ੍ਰਾਰਥਨਾ ਕਰਦੀ ਹੈ, ਉਹਨਾਂ ਦੇ ਬੱਚੇ ਮਤਲਬ ਮੇਰੇ ਬੱਚੇ ਦੀ ਨੂੰ ਉਹ ਮਿਲੇ। ਇਤਨਾ ਆਸਾਨ ਨਹੀਂ, ਉਸ ਪ੍ਰਭੂ ਦੀ ਕਿਰਪਾ ਜੇ ਹੋਵੇ ਤਾਂ ਹੀ ਹੋਏਗੀ। ਤਦ ਤੱਕ ਮੈਂ ਇਹ ਤਪੱਸਿਆ ਕਰਦਾ ਰਵਾਂਗਾ, ਮੇਰੇ ਸਰ ਤੇ ਗੂੜਾ ਏਡਾ ਰਹੇਗੀ, ਮੇਰੇ ਸਰ ਤੇ ਇਹ ਸਿਧਾਂਤ ਰਹੇਗੀ ਕਿ ਭਾਈ ਸਭ ਨੂੰ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਲੋਕ ਟੁੱਟ ਰਹੇ ਨੇ ਗੁਰੂ ਗ੍ਰੰਥ ਸਾਹਿਬ ਤੋਂ ਮਹਾਰਾਜ। ਤੁਸੀਂ ਜਾਓ ਬਟਾਲਾ, ਗੁਰਦਾਸਪੁਰ, ਤਰਨ ਤਾਰਨ, ਗੁਰਦਾਸਪੁਰ ਤਰਨ ਤਾਰਨ ਦੇ ਵਿੱਚ ਜਾਓ, ਲੋਕ ਕਿਤੇ ਹੋਰ ਪਾਸੇ ਜਾ ਰਹੇ ਨੇ, ਗੁਰੂ ਗ੍ਰੰਥ ਸਾਹਿਬ ਤੋਂ ਟੁੱਟ ਚੁੱਕੇ ਨੇ ਮਹਾਰਾਜ।
ਇਸ ਲਈ ਮੈਂ ਮੈਂ ਸੋਚਿਆ ਕਿ ਉਹਨਾਂ ਲੋਕਾਂ ਨੂੰ ਜਦ ਤੱਕ ਮੈਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੋੜਨ, ਮੈਂ ਤਾਂ ਲੜਦਾ ਰਵਾਂਗਾ। ਇਸ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਦੀ ਲੋੜ ਹੈ, ਇਸ ਚਰਨ ਵਿੱਚ ਆਉਣ ਦੀ ਲੋੜ ਹੈ।
ਹੂੰ ਅੱਜ ਤੁਸੀਂ ਦਰਸ਼ਨ ਕਰਨ ਵਾਸਤੇ ਜਾਂ ਜਿਹੜਾ ਮੈਸੇਜ ਦੇਣ ਵਾਸਤੇ ਆਏ ਹੋ, ਇਕੱਲੇ ਆਏ ਹੋ ਜਾਂ ਪਰਿਵਾਰ ਬੱਚੇ ਵੀ ਨਾਲ ਹੈ ਤੁਹਾਡੇ?
ਹਾਂ, ਪਰਿਵਾਰ ਮੇਰਾ ਕੱਲ ਆਏ ਸੀ। ਇਹ ਪਰਿਵਾਰ ਮੇਰਾ ਬੇਟੀ ਖੀਵੀ, ਖੀਵੀ ਖੀਵੀ ਦਾ ਨਾਂ ਤੁਸੀਂ ਸੁਣਿਆ ਹੋਣਾ ਮਹਾਰਾਜ। ਗੁਰੂ ਅੰਗਦ ਦੇਵ ਮਹਾਰਾਜ, ਦੂਜੇ ਗੁਰੂ ਗੁਰੂ ਅੰਗਦ ਦੇਵ ਮਹਾਰਾਜ, ਉਹਨਾਂ ਖਡੂਰ ਸਾਹਿਬ ਦੇ ਵਿੱਚ ਬੈਠ ਕੇ ਊੜਾ ਐੜਾ ਦੇ ਸਰੂਪ ਦੇਣ ਵਾਲੇ ਮੇਰੇ ਗੁਰੂ ਮਹਾਰਾਜ, ਉਹਨਾਂ ਦਾ ਪਤਨੀ ਦਾ ਨਾਂ ਸੀ ਖੀਵੀ, ਮਾਤਾ ਖੀਵੀ, ਮਾਤਾ ਖੀਵੀ ਜੀ। ਖਡੂਰ ਸਾਹਿਬ ਦੇ ਵਿੱਚ ਪੰਦਰਵੀਂ ਸਦੀ ਦੇ ਵਿੱਚ ਜਦ ਔਰਤ ਨੂੰ ਕੋਈ ਆਜ਼ਾਦੀ ਨਹੀਂ ਸੀ, ਉਸ ਵਕਤ ਮੇਰਾ ਮਾਤਾ ਖੀਵੀ ਨੇ ਦੇਸੀ ਘੀ ਵਿੱਚ ਲੰਗਰ ਬਣਾ ਕੇ ਅਣਜਾਣ ਲੋਕਾਂ ਨੂੰ ਵੰਡਦੀ ਸੀ। ਮਾਤਾ ਖੀਵੀ, ਮਦਰ ਟੈਰੇਸਾ ਨੂੰ ਸਾਰੇ ਜਾਣਦੇ ਇੱਥੇ। ਦੱਸੋ ਮੈਨੂੰ, ਮਾਤਾ ਖੀਵੀ ਜੀ ਬਾਰੇ ਕੋਈ ਰੱਖਿਆ? ਮੇਰਾ ਬੇਟੀ ਨੂੰ ਮੇਰਾ ਮਾਤਾ ਖੀਵੀ ਰੱਖਿਆ, ਮੈਂ ਖੀਵੀ ਦਾ ਨਾਂ। ਉਹ ਆਈ ਸੀ ਕੱਲ।
ਕਰਨਾਟਕਾ ਤੋਂ ਆ ਕੇ ਤੁਸੀਂ ਇਤਿਹਾਸ ਨੂੰ ਫੀਲ ਕਰਦੇ ਹੋ, ਇਤਿਹਾਸ ਦੇ ਗੁਣਗਾਨ ਕਰਦੇ ਹੋ। ਕੀ ਲੱਗਦਾ ਕਿ ਜਿਹੜੇ ਇੱਥੋਂ ਦੇ ਜੰਮਪਲ ਨੇ ਜਾਂ ਜਿਨ੍ਹਾਂ ਦੇ ਕੋਲੇ ਅੱਜ ਸਰਕਾਰਾਂ ਦੀ ਨੁਮਾਇੰਦਗੀ ਕਰਨ ਦਾ ਸਮਾਂ ਆਇਆ, ਉਹ ਇਸ ਪਾਵਨ ਪਵਿੱਤਰ ਧਰਤੀ ਤੇ ਵੈਸੇ ਤੇ ਕੀ ਠੇਕੇ ਬੰਦ ਹੋਣੇ ਚਾਹੀਦੇ ਸੀ, ਕਿਵੇਂ ਨਸ਼ਾ ਬੰਦ ਹੋਣਾ ਚਾਹੀਦਾ ਸੀ, ਪਰ ਸ਼ਹੀਦੀ ਦਿਹਾੜਿਆਂ ਤੇ ਨਸ਼ਾ ਨਹੀਂ ਬੰਦ ਕਰ ਸਕੀ?
ਨਹੀਂ ਨਹੀਂ, ਉਹ ਉਹ ਬੰਦ ਹੋਇਆ ਮਹਾਰਾਜ। ਮੈਂ ਅੱਡ ਗਿਆ ਸੀ, ਮੈਂ ਡੀਸੀ ਦਫ਼ਤਰ ਗਿਆ, ਮੈਂ ਕਿਹਾ, ਮੈਡਮ, ਤੁਸੀਂ ਤਿੰਨ ਤਿੰਨ ਕਿਲੋਮੀਟਰ ਦੇ ਦਾਇਰੇ ਵਿੱਚ ਠੇਕੇ ਬੰਦ ਕਰਤਾ, ਇਹ ਗਲਤ ਹੈ। ਪੂਰਾ ਸ਼ਹਿਰ ਦੇ ਵਿੱਚ, ਪੂਰਾ fatehgarhsahib ਦੇ ਵਿੱਚ ਤੁਸੀਂ ਡਰਾਈ ਸਿਟੀ 'ਚ ਘੋਸ਼ਣਾ ਕਰੋ। ਮੇਰਾ ਬੇਨਤੀ ਤੋਂ ਬਾਅਦ ਡੀਸੀ ਨੇ ਤਿੰਨ ਕਿਲੋਮੀਟਰ ਦੇ ਦਾਇਰੇ ਤੋਂ ਇਲਾਵਾ ਇਹ ਸਾਰੇ ਠੇਕੇ ਬੰਦ ਕਰਤੇ ਨੇ। ਪੂਰਾ fatehgarhsahib ਦੇ ਸਾਰੇ ਸ਼ਹਿਰ ਦੇ ਵਿੱਚ ਠੇਕੇ ਬੰਦ ਨੇ। ਇਸ ਵਾਰ fatehgarhsahib ਦੇ ਵਿੱਚ ਸਾਰੇ ਠੇਕੇ ਬੰਦ ਨੇ। ਅਗਲੀ ਵਾਰ fatehgarhsahib ਡਿਸਟ੍ਰਿਕਟ ਵਿੱਚ ਬੰਦ ਕਰਾ ਦੇਣਾ, ਮੈਂ ਛੱਡਣਾ ਨਹੀਂ। ਉਸ ਤੋਂ ਬਾਅਦ ਪੂਰਾ ਪੰਜਾਬੀ ਵੀ ਹੋ ਸਕਦਾ ਹੈ। ਮੈਂ ਮੈਂ ਛੱਡਣਾ ਨਹੀਂ ਮਹਾਰਾਜ।
ਇਹ ਵਿਰੋਧ ਤੋਂ ਬਾਅਦ ਹੀ ਹੋਇਆ ਸਾਰਾ ਕੁਝ।
ਵਿਰੋਧ ਨਹੀਂ, ਬੇਨਤੀ ਹੈ ਮਹਾਰਾਜ। ਇਹ ਗੁਰੂ ਗ੍ਰੰਥ ਸਾਹਿਬ ਦੀ ਸਿਧਾਂਤ ਹੈ। ਇੱਥੇ ਸਿਰਫ ਸਿਰਫ ਤਾਂ ਸਿਰਫ ਬੇਨਤੀ ਨਿਮਰਤਾ ਸਾ ਨਾਲ ਹੀ ਹੋ ਸਕਦਾ। ਮੈਂ ਨਿਮਰਤਾ ਨਾਲ ਬੇਨਤੀ ਕੀਤੀ ਸੀ, ਵਿਰੋਧ ਨਹੀਂ, ਨਿਮਰਤਾ ਨਾਲ ਮੈਂ ਬੇਨਤੀ ਕੀਤੀ ਸੀ ਡੀਸੀ ਸਾਹਿਬ ਨੂੰ, ਅ, ਸਾਹਿਬਾਂ ਨੂੰ, ਮਾਨਯੋਗ ਮੁੱਖ ਮੰਤਰੀ ਨੂੰ, ਐਕਸਾਈਜ਼ ਕਮਿਸ਼ਨਰ ਨੂੰ ਔਰ ਉਹਨਾਂ ਆਈਏਐਸ। ਉਹਨਾਂ ਨੇ ਮੇਰਾ ਗੱਲਬਾਤ ਸੁਣ ਕੇ, ਮੇਰਾ ਬੇਨਤੀ ਸੁਣ ਕੇ ਇਹ ਘੋਸ਼ਣਾ ਕਰਤੇ ਨੇ ਪੂਰਾ ਫਤਿਹ। ਤੁਸੀਂ ਜਾ ਕੇ, ਮਸ਼ਹੂਰ ਪੱਤਰਕਾਰ ਹੋ ਮਹਾਰਾਜ, ਤੁਸੀਂ ਜਾ ਕੇ ਚੈੱਕ ਕਰੋ, ਕੋਈ ਵੀ ਠੇਕੇ ਨਹੀਂ ਨੇ, ਪੂਰਾ ਪੂਰਾ ਸਾਰੇ ਬੰਦ ਨੇ।
ਦੁਨੀਆ ਦੀ ਸਭ ਤੋਂ ਪਵਿੱਤਰ ਧਰਤੀ ਤੇ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਸੰਗਤ ਦੂਰ ਦੁਰੇਡੇ ਤੋਂ ਚੱਲ ਕੇ ਆਉਂਦੀ ਹੈ। ਕੀ ਲੱਗਦਾ ਕਿ ਨੌਜਵਾਨਾਂ ਵਾਸਤੇ ਜਾਂ ਨਵੀਂ ਪੀੜ੍ਹੀ ਵਾਸਤੇ ਤੁਹਾਡੇ ਵੱਲੋਂ ਮੈਸੇਜ ਕੀ ਹੈ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ?
ਏਕੋ ਇੱਕ ਮਹਾਰਾਜ ਮੇਰੇ ਸਰ ਤੇ ਦੇਖੋ ਜੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇ ਗ੍ਰੰਥ। ਯਹੀ ਸੱਚਾ ਸ਼ਰਧਾਂਜਲੀ ਹੋਏਗੀ ਗੁਰੂ ਅ, charsahibzaade ਨੂੰ, ਯਹੀ ਸੱਚਾ ਸ਼ਰਧਾਂਜਲੀ ਹੈ। ਕਿਵੇਂ? ਜੇ ਤੁਸੀਂ ਜੇ ਤੁਸੀਂ gurmukhi ਸਿੱਖੋਗੇ, ਇਸ gurmukhi ਸਿੱਖੋਗੇ, ਪੈਂਤੀ ਸਿੱਖੋਗੇ, ਤਾਂ ਹੀ ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹ ਸਕਦੇ ਹੈ। ਜੇ ਇਸ ਤੇ ਟੁੱਟੋਗੇ, gurmukhi ਤੋਂ ਟੁੱਟ ਜਾਓਗੇ, ਗੁਰੂ ਗ੍ਰੰਥ ਸਾਹਿਬ ਤੋਂ ਟੁੱਟ ਜਾਣਾ।
ਫਿਰ ਗੁਰਦਾਸਪੁਰ, ਬਟਾਲਾ, ਤਰਨ ਤਾਰਨ ਦੇ ਹਾਲ ਹੋ ਜਾਣਾ। ਕਿੱਥੇ ਜਾ ਰਹੇ ਨੇ ਉਹ? ਇਸ ਲਈ ਮੈਂ ਬੇਨਤੀ ਕਰਕੇ ਬੇਨਤੀ ਕਰਕੇ ਮੈਂ ਬਹੁਤ ਹੀ ਨਿਮਰਤਾ ਨਾਲ ਬੇਨਤੀ ਕਰਦਾ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨ। ਵਹੀ ਅਟਲ ਹੈ, ਵਹੀ ਸੱਚਾਈ ਹੈ, ਵਹੀ ਜੁਗੋ ਜੁਗ ਹੈ।
ਸ਼ਹੀਦੀ ਜੋੜ ਮੇਲੇ ਦੇ ਸਬੰਧ ਵਿੱਚ ਵੱਖ-ਵੱਖ ਤਰੀਕਿਆਂ ਦੇ ਨਾਲ ਜਿੱਥੇ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਤੇ ਉੱਥੇ ਹੀ ਇਸ ਤਰ੍ਹਾਂ ਇਸ ਤਰੀਕੇ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਦੇ ਵੱਲੋਂ ਨਿਵੇਕਲੇ ਮੈਸੇਜ ਵੀ ਦਿੱਤੇ ਜਾ ਰਹੇ ਨੇ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।